ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਚੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮਹਿਰਾਜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਜੀ ਕੱਟੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਕਾਲਾ ਜੀ।
ਪਿੰਡ?
ਪਿੰਡ ਮਹਿਰਾਜ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਪੂਰਾ 700 ਜੀ।
ਹਾਂਜੀ।
97 ਜੀ।
ਹਾਂਜੀ।
25230।
ਠੀਕ ਹੈ ਜੀ। ਹਾਂਜੀ ਬਈ, ਗਾਂ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਈ ਹੈ ਗਾਂ ਆਪਣੀ ਇਹ?
ਗਾਂ ਪਹਿਲੇ ਸੂਏ ਆ ਜੀ।
ਪਹਿਲੇ ਸੂਏ ਹੈ। ਠੀਕ ਹੈ ਜੀ। ਬੱਚਾ ਬਾਈ ਮਗਰ ਇਹਦੇ?
ਮਗਰ ਬੱਚਾ ਹੈ ਜੀ।
ਮਗਰ ਬੱਚਾ। ਠੀਕ ਹੈ। ਦੁੱਧ ਕਿੰਨਾ ਕੁ?
ਦੁੱਧ ਤਾਂ ਹੁਣ ਐ ਮੰਨ ਕੇ ਚੱਲੋ ਜੀ 16 17 ਕਿਲੋ, 17 ਕਿਲੋ।
ਠੀਕ ਹੈ ਜੀ। ਮਾੜਾ ਤੋਰੋਗੇ ਜੀ?
ਤੋਰ ਦਿੰਨੇ ਜੀ।
ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ ਪੂਰਾ ਲੇਵਾ ਤੁਸੀਂ ਦੇਖ ਸਕਦੇ ਹੋ। ਲੈ ਜਾਓ ਭਰਾ ਬਾਹਰ ਮਾਰ। ਲਓ ਜੀ, ਮੋੜ ਲਓ ਭਰਾ, ਮੋੜ ਲਓ। ਲਓ ਜੀ, ਚੰਗਾ ਕੱਦ ਵੱਡਾ ਕਰਮਾਂ ਵਾਲੀ ਦਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋ, ਜਾਇਜ਼ ਹੋਊਗਾ ਜੀ?
ਹਾਂ, ਰੇਟ ਜਾਇਜ਼ ਹੀ ਹੋਊਗਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਜੀ।
ਹਾਂ ਜੀ, ਕੱਟੀ ਆ ਜੀ ਆਹ।
ਹਾਂਜੀ।
ਇਹਦੀ ਉਮਰ ਹੈਗੀ ਹੈ 15 16 ਮਹੀਨੇ।
ਠੀਕ ਹੈ ਜੀ।
ਤੇ
ਲਓ ਜੀ, ਚਾਰ ਥਣ
ਥਣ ਠੀਕ ਹੈ ਜੀ, ਫੋੜ ਛਾਂਗ ਨਹੀਂ ਕੋਈ ਥਣਾਂ ਦੀ।
ਠੀਕ ਹੈ ਜੀ।
ਸਿੰਗ ਸੁੰਗ ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਰੇਟ 32,000 ਜੀ।
ਇਹਦਾ 32,000। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਕੱਟੀ ਤੇ ਇੱਕ ਗਾਂ ਵਿਕਾਊ ਹੈ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਮਹਿਰਾਜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.